ਕਰਕੇ ਅੱਜ ਹੁਣੇ ਮੰਗਵਾਈਏ, ਇਸ ਸਾਰੇ ਕਾਰਜ ਤੋਂ ਆਪਾਂ ਰਲ ਕੇ ਥੋੜੀ ਚੜ੍ਹਾਈਏ।
ਹੋ ਖੁੱਲੇ ਚਾਹੀਦਾ ਮੰਗੋ, ਨਾ ਸਿੱਖੋ ਸ਼ਰਮਾਓ।
ਕਿਉਂ ਦਿਲ ਦੀ ਦੱਸੋ ਨਾ, ਕਿਉਂ ਦਿਲ ਦੀ ਦੱਸੋ ਨਾ, ਕਿਉਂ ਨਹੀਂ ਮੁਖੋਂ ਆਖ ਸੁਣਾਉਂਦੇ? ਇਸ ਸ਼ਗਨ ਵਿਹਾਰਾਂ ਦੇ ਮੌਕੇ ਵਾਰ ਵਾਰ ਨਹੀਂ ਆਉਂਦੇ।
ਜੇ ਮਨ ਵਿੱਚ ਝਾਤੀ ਮਾਰੇ ਤੇ ਐਨ ਰੀਲ ਜਿਹੜੀ ਉਹ ਨਾਟਕਾਂ ਦੀ ਤਰ੍ਹਾਂ ਘੁੰਮ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਬੰਦਾ ਉਹ ਹੈ ਜਿਹੜਾ ਆਪ ਕੀਰਤਨ ਕਰਨ ਲੱਗੇ। ਸਤਿਗੁਰੂ ਪਾਤਸ਼ਾਹ ਮਹਾਰਾਜ ਤਖਤਾਂ ਦੇ ਉੱਤੇ ਸੁਸ਼ੋਭਿਤ ਨੇ, ਸੰਗਤਾਂ ਬੈਠੀਆਂ ਹੋਈਆਂ ਨੇ, ਪਰ ਇਹ ਕੁਦਰਤ ਦੀ ਕਾਤਰ ਹੈ, ਉਹਨੂੰ ਪਰਖ ਵਿੱਚ ਪਰਮਾਤਮਾ ਆਪ ਪਾ ਦਿੰਦਾ। ਤੇ ਆਹ ਜਿਹੜਾ ਬਾਪੂ ਕੋਲ ਬੈਠਾ ਹੋਇਆ, ਇਹਦੇ ਤੇ ਵਿਸ਼ਵਾਸ ਹੀ ਨਹੀਂ ਤੇ ਫਿਰ ਮਿਲੇਗਾ ਕਿੱਥੇ?
ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤਖਤਾਂ ਦੇ ਉੱਤੇ ਸੁਸ਼ੋਭਿਤ ਨੇ, ਸੰਗਤਾਂ ਆਉਂਦੀਆਂ ਨੇ, ਸਤਿਗੁਰੂ ਦੇ ਦਰਸ਼ਨ ਕਰਕੇ ਬੈਠਦੀਆਂ ਜਾਂਦੀਆਂ ਨੇ, ਪਰ ਅੱਜ ਕੀਰਤਨ ਦੇ ਵਿੱਚ ਮਨ ਨਹੀਂ ਲੱਗਾ।
ਦਾ ਰੱਬ ਰੂਪ ਹੋਣ ਦਾ ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਬੰਦਾ ਰੱਬ ਵਰਗਾ ਜਦੋਂ ਉਹਦਾ ਸਿਮਰਨ ਕਰਦੇ,
ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਲੇਪ।
ਵਿੱਚੋਂ ਲਾਭ ਨਹੀਂ।
ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ।
ਗੁਰਬਾਣੀ
ਧੰਨ ਧੰਨ ਬਾਬਾ ਸੁੱਲਾ ਜੀ, ਜੋ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਅਨੰਨ ਸੇਵਕ, ਜਿਨ੍ਹਾਂ ਨੇ ਲੰਬਾ ਸਮਾਂ ਜਿਸ ਸਥਾਨ ਤੇ ਅਸੀਂ ਸਾਲਾਨਾ ਜੋੜ ਮੇਲਾ ਬਾਬਾ ਸੁੱਲਾ ਜੀ ਦੀ ਯਾਦ ਅੰਦਰ ਮਨਾ ਰਹੇ ਹਾਂ, ਇਹਨਾਂ ਸਥਾਨਾਂ ਤੇ ਲੰਬਾ ਸਮਾਂ ਉਹਨਾਂ ਨੇ ਪਰਮਾਤਮਾ ਦੇ ਨਾਮ ਦੇ ਰਸ ਨੂੰ ਬੰਦਗੀ ਦੇ ਰਾਹੀਂ ਗੁਰੂ ਜੀ ਦੀ ਸਿੱਖਿਆ ਅਨੁਸਾਰ ਬਤੀਤ ਕੀਤਾ ਅਤੇ ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਹਮੇਸ਼ਾ ਹੀ ਹਾਜ਼ਰੀ ਵਿੱਚ ਰਹਿੰਦਿਆਂ ਹੋਇਆਂ ਗੁਰੂ ਜੀ ਦੀ ਤਰਫੋਂ ਮੁਗਲਾਂ ਨਾਲ ਜੰਗ ਯੁੱਧ ਕਰਦਿਆਂ ਹੋਇਆਂ ਉਹਨਾਂ ਨੇ ਸ਼ਹੀਦੀ ਵੀ ਪ੍ਰਾਪਤ ਕੀਤੀ। ਸੰਤ ਤੇ ਸਿਪਾਹੀ ਵਾਲਾ ਜੀਵਨ ਜਿਹੜਾ ਬਾਬਾ ਸੁੱਲਾ ਜੀ ਨੇ ਬਤੀਤ ਕੀਤਾ ਹੈ, ਉਹਨਾਂ ਦੇ ਪਾਵਨ ਸਥਾਨ ਦੇ ਉੱਪਰ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਲੰਬੇ ਸਮੇਂ ਤੋਂ ਗੁਰਦੁਆਰਾ ਸਾਹਿਬ ਜੀ ਦੇ ਰੂਪ ਅੰਦਰ ਇਹਨਾਂ ਪਾਵਨ ਸਥਾਨਾਂ ਤੇ ਸੇਵਾ ਸੰਭਾਲ ਕੀਤੀ ਜਾਂਦੀ ਹੈ ਅਤੇ ਇਸੇ ਤਰ੍ਹਾਂ ਹੀ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਭੂਰੀ ਵਾਲੇ ਨਿਰਮਲੇ ਤਪੋਵਨ ਸ੍ਰੀ ਅੰਮ੍ਰਿਤਸਰ, ਉਹਨਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਫਿਰ ਇਹਨਾਂ ਪਾਵਨ ਸਥਾਨਾਂ ਤੇ ਸੇਵਾ ਆਰੰਭ ਕੀਤੀ ਗਈ ਅਤੇ ਹਰ ਸਾਲ ਹੀ ਗੁਰਮਤਿ ਸਮਾਗਮ, ਸਾਲਾਨਾ ਜੋੜ ਮੇਲੇ ਕਰਵਾਏ ਜਾਂਦੇ ਰਹੇ ਨੇ। ਇਸੇ ਤਰ੍ਹਾਂ ਹੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਥੇਦਾਰ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਤਥਾ ਸਮੁੱਚੀ ਹੀ ਸੰਤ ਬਾਬਾ ਭੂਰੀ ਵਾਲੇ ਨਿਰਮਲੇ ਤਪੋਵਨ ਸੰਪਰਦਾ ਵੱਲੋਂ ਅੱਜ ਵੀ ਲੰਬੇ ਸਮੇਂ ਤੋਂ ਜੋ ਸੇਵਾਵਾਂ ਚੱਲ ਰਹੀਆਂ ਨੇ, ਇਸੇ ਤਰ੍ਹਾਂ ਹੀ ਇਹਨਾਂ ਇਮਾਰਤਾਂ ਦੀਆਂ ਸੇਵਾਵਾਂ, ਗੁਰੂ ਘਰ ਦੀਆਂ ਵੱਖ-ਵੱਖ ਸੇਵਾਵਾਂ ਚੱਲ ਰਹੀਆਂ ਨੇ ਅਤੇ ਹਰ ਸਾਲ ਦੀ ਤਰ੍ਹਾਂ ਅੱਜ 9 ਨਵੰਬਰ ਦਿਨ ਐਤਵਾਰ ਨੂੰ ਬਾਬਾ ਸੁੱਲਾ ਜੀ ਦੇ ਪਾਵਨ ਯਾਦ ਦੇ ਅੰਦਰ ਗੁਰਦੁਆਰਾ ਬਾਬਾ ਸੁੱਲਾ ਜੀ, ਕਮਰ ਐਵੀਨਿਊ, ਪਿੰਡ ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਵਿਖੇ ਅੱਜ ਵੀ ਗੁਰਮਤਿ ਸਮਾਗਮ, ਸਾਲਾਨਾ ਜੋੜ ਮੇਲੇ ਕਰਵਾਏ ਜਾ ਰਹੇ ਨੇ, ਜਿਹਦੇ ਅੰਦਰ ਸੰਸਾਰ ਭਰ ਤੋਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਮਹਾਂਪੁਰਖਾਂ ਨੂੰ ਯਾਦ ਕਰਦਿਆਂ, ਬਾਬਾ ਸੁੱਲਾ ਜੀ ਨੂੰ ਯਾਦ ਕਰਦਿਆਂ ਅਸੀਸਾਂ ਪ੍ਰਾਪਤ ਕੀਤੀਆਂ ਜਾ ਰਹੀਆਂ ਨੇ। ਰਾਗੀ ਢਾਡੀ ਕਵੀਸ਼ਰ ਸਾਹਿਬਾਨ ਜਿੱਥੇ ਸਮੇਂ-ਸਮੇਂ ਪਹੁੰਚ ਕੇ ਗੁਰੂ ਜਸ ਸੰਗਤਾਂ ਨੂੰ ਸਰਵਣ ਕਰਵਾ ਰਹੇ ਨੇ, ਉੱਥੇ ਸੰਗਤਾਂ ਵੀ, ਬੇਅੰਤ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਹਾਜ਼ਰ ਹੋਈਆਂ ਨੇ ਅਤੇ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਜੋ ਸੇਵਾਵਾਂ ਇਹਨਾਂ ਸਥਾਨਾਂ ਤੇ ਚੱਲ ਰਹੀਆਂ ਨੇ, ਇਹਨਾਂ ਦੀ ਵੀ ਬਹੁਤ ਸ਼ਲਾਘਾ ਕੀਤੀ ਜਾ ਰਹੀ ਹੈ। ਸੋ ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸ਼ਹੀਦਾਂ ਦੇ ਸਥਾਨ, ਬਾਬਾ ਸੁੱਲਾ ਜੀ ਦੇ ਸਥਾਨ ਦੇ ਉੱਪਰ ਵੀ ਆਪਾਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੇ ਨਾਲ ਇਹਨਾਂ ਸਥਾਨਾਂ ਤੇ ਜੀਵਨ ਆਪਾਂ ਵੀ ਸਫਲਾ ਕਰੀਏ ਜੀ। ਇਹ ਅੱਜ ਸਾਰੀਆਂ ਹੀ ਸੰਗਤਾਂ ਨੂੰ ਸਾਲਾਨਾ ਜੋੜ ਮੇਲੇ ਤੇ ਪਹੁੰਚਣ ਤੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸਮੁੱਚੀ ਸੰਪਰਦਾ ਵੱਲੋਂ, ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ, ਜੀਓ ਆਇਆਂ ਆਖਿਆ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।